ਆਪਣੀ ਆਹ ਝੋਟੀ ਆ ਘਰ ਦੀ, ਇਹਦੀ ਮਾਂ ਦਾ ਦੁੱਧ ਹੈਗਾ ਸੀ 20-22 ਕਿੱਲੋ ਦੁੱਧ ਸੀ। ਇਹਦੀ ਕਿਸੇ ਕਾਰਨ ਇਹਦੀ ਮਾਂ ਵੇਚਣੀ ਪੈ ਗਈ। ਅੱਗੇ ਆਪਾਂ ਵੀਡੀਓ ਪਾਈ ਸੀ ਫੋਰ ਸੇਲ, ਠੀਕ ਐ। ਉਹਦੇ ਲਈ ਬਹੁਤ ਵਧੀਆ ਦੁੱਧ ਵਗੈਰਾ ਤੇ ਚੱਲਦੀ ਸੀ, ਉਹਦਾ ਅਗਾੜੀ ਆ ਵਾ। ਆਹ ਕਿੰਨੀ ਵਾਰ ਨਾ ਹੀਟ ਦੇ ਵਿੱਚ ਆ ਗਈ, ਦੋ ਤਿੰਨ ਵਾਰੀ ਇਹਨੂੰ ਟੀਕਾ ਭਰਾਇਆ ਤੇ ਫਿਰ ਜਾਂਦੀ ਰਹੀ ਆ। ਫ੍ਰੀ ਨੁਸਖਾ ਵਾ, ਵੀਡੀਓ ਸ਼ੇਅਰ ਕਰਿਓ ਤੇ ਯੂਟਿਊਬ ਚੈਨਲ ਨੂੰ ਤੇ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਕਰਿਓ। ਕਦੋਂ ਵੀ ਆਪਾਂ ਕਿਸੇ ਮੱਝ ਗਾਂ ਨੂੰ ਕੋਈ ਟੀਕਾ ਭਰਾਉਂਦੇ ਆ ਨਾ, ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ, ਕਦੋਂ ਉਹਨੂੰ ਟੀਕਾ ਭਰਾ ਤਾ, ਉਹਨੂੰ ਪਾਈਆ ਤੇਲ, ਵੇਸਣ, ਦੋਵੇਂ ਚੀਜ਼ਾਂ ਦੇਣੀਆਂ ਮਿਕਸ ਕਰਕੇ ਪੇੜਾ ਬਣਾ ਕੇ। ਉਸ ਤੋਂ ਬਾਅਦ ਲੈਣਾ ਤੁਸੀਂ ਜੌਂ ਖਾਰ ਤੇ ਕਲਮੀ ਸ਼ੋਰਾ। ਇੱਕ ਚਮਚਾ ਕਲਮੀ ਸ਼ੋਰੇ ਦਾ ਅੱਧੀ ਨਾਲ ਪਾਣੀ 'ਚ ਪਾ ਕੇ ਚੰਗੀ ਤਰ੍ਹਾਂ ਹਿਲਾ ਕੇ ਦੇ ਦਿਓ ਤੇ 5 ਮਿੰਟ ਬਾਅਦ ਜੌਂ ਖਾਰ ਦਾ ਦੇ ਦਿਓ। ਉਹ ਤੁਸੀਂ ਦੇਣ ਦੇ ਨਾਲ ਇਹਨਾਂ ਦਾ ਬਹੁਤ ਵਧੀਆ ਹੋ ਜਾਂਦੀ ਆ। ਠੰਡੀਆਂ ਚੀਜ਼ਾਂ ਵਾ, ਦਿਹਾੜੀ 'ਚ ਤੁਸੀਂ ਤਿੰਨ ਟਾਈਮ ਦੇਣਾ, ਸਵੇਰੇ, ਦੁਪਹਿਰੇ, ਸ਼ਾਮੀਂ, ਦੋ ਕੁ ਦਿਨ। ਉਹਦੇ ਨਾਲ ਹੀਟ ਦੁਬਾਰਾ ਨਹੀਂ ਲਊਗੀ, ਠੀਕ ਹੈ ਨਾ। ਇਹਨੂੰ ਆਪਾਂ ਐਤਕੀਂ ਨਸਲ ਦਾ ਟੀਕਾ ਭਰਾਇਆ ਵਾ ਹੀਰੋ ਬੁੱਲ ਦਾ। ਇਹ ਚੈੱਕ ਕਰ, ਵਧੀਆ ਦੁੱਧ ਦੇ ਰਿਕਾਰਡ ਤੇ ਟੀਕਾ ਵਾ, ਕਦੀ ਵੀ ਆਪਾਂ ਕੋਈ ਮਾੜਾ ਟੀਕਾ ਨਹੀਂ ਭਰਾਇਆ। ਇਹਦਾ ਵੀ ਦੁੱਧ ਦਾ ਰਿਕਾਰਡ ਹੈਗਾ ਵਾ 27,900, ਜਿਹੜਾ ਮਦਰ ਮਿਲਕ ਰਿਕਾਰਡ ਆ, ਠੀਕ ਹੈ ਨਾ। ਤੁਸੀਂ ਯੂਟਿਊਬ ਤੇ ਵੀ ਸਰਚ ਕਰਕੇ ਦੇਖ ਸਕਦੇ ਜੇ ਕਿਹੜਾ ਹੀਰੋ ਬੁੱਲ ਆ। ਮਦਰ ਇਹਦੀ ਹੈਗੀ ਭਾਰਤੀ, ਭਾਰਤੀ ਮਦਰ ਆ। ਤੇ ਸਕਰੀਨ ਤੇ ਦੇਖ ਸਕਦੇ ਜੇ, ਸ਼ੋ ਨਹੀਂ ਹੋਣ ਦੀ ਪੂਰੀ। ਭਾਰਤੀ 27,900, ਠੀਕ ਹੈ ਨਾ। ਕੋਈ ਚੰਗੇ ਟੀਕੇ ਭਰਾਉਂਗੇ ਨਾ, ਚੰਗੇ ਟੀਕੇ ਭਰਾਉਣ ਦਾ, ਚੰਗੇ ਬੱਚੇ ਆਉਣ ਦਾ ਅਗਾੜੀ ਰਿਜ਼ਲਟ ਪਤਾ ਹੁੰਦਾ ਵਾ, ਇਹਦਾ ਕੀ ਰਿਜ਼ਲਟ ਹੋਣਾ। ਕਦੇ ਆਪਾਂ ਕੋਈ ਮਾੜੇ ਟੀਕੇ ਭਰਾ ਦਿੰਦੇ ਆ, ਕੋਈ ਬੱਚਾ ਬੁੱਚਾ ਪਾਲਦੇ ਰਹੀਏ ਤੇ ਉਹ ਸਹੀ ਨਹੀਂ ਕਿਸੇ ਵੇਲੇ ਨਿਕਲਦਾ। ਆਪਾਂ ਫਿਰ ਸੋਚਦੇ ਰਹਿੰਦੇ, ਯਾਰ ਪਹਿਲਾਂ ਪਾਲਿਆ ਵੀ ਆ ਤੇ ਚੰਗਾ ਟੀਕਾ ਭਰਾਉਂਦੇ ਤੇ ਬੱਚੇ ਚੰਗੇ ਆਉਣੇ ਸੀ। ਹੁਣ ਕਿਹੜੀ ਆਹ ਵਾਲੀ ਝੋਟੀ ਆ, ਆਹ ਝੋਟੀ ਆਹ ਮੱਝ ਦੀ ਆ, ਇਹਨੇ 17 ਕਿੱਲੋ ਦੁੱਧ ਕਰਦੀ ਜਿਹੜੀ ਆਪਣੀ। ਇਹਦੇ ਅਗਲੇ ਦੋ ਥਣ ਅਸੀਂ ਇਕੱਲੇ ਕੱਟੀ ਨੂੰ ਚੁੰਘਾ ਦਈਦੇ ਆ ਤੇ ਪਿਛਲੇ ਥਣ ਇਕੱਲੇ ਚੋਈਦੇ ਆ। ਪਿਛਲੇ ਥਣਾਂ ਦੇ ਵਿੱਚੋਂ ਇਕੱਲਾ 6 ਕਿੱਲੋ ਦੁੱਧ ਵਾ ਇਹਦੇ ਪਿਛਲੇ ਥਣਾਂ ਦਾ। ਅਗਲੇ ਥਣ ਨਹੀਂ ਆਪਾਂ ਕਦੀ ਇਹਦੇ ਚ ਚੋ ਕੇ ਵੇਖੇ। ਇਹਦੀ ਆਹ ਕੱਟੀ ਆ। ਆਹ ਵੀ ਇਹ ਚੰਗੀ ਨਸਲ ਦਾ ਟੀਕਾ ਵਾ, ਹੁਣ ਚੇਤਾ ਨਹੀਂ ਇਹ ਕਿਹੜੀ ਨਸਲ ਦਾ ਟੀਕਾ, ਜੈਡ ਬਲੈਕ ਆ, ਬਸ ਪੂਛ 2 ਇੰਚ ਚਿੱਟੀ ਆ ਇਹਦੀ। ਕਿਹੜੇ ਉਸ ਤੋਂ ਬਾਅਦ ਆਹ ਕੱਟਾ ਆ ਜਾਂਦਾ ਵਾ, ਇਹਦਾ ਕੱਟਾ ਹੈਗਾ ਵਾ ਉਹਦਾ ਕੀ ਕਹਿੰਦੇ ਆ, ਬੁਲਟ ਦਾ। ਤੁਸੀਂ ਵੇਖਿਆ ਹੋਊਗਾ ਹਰਿਆਣੇ ਦਾ ਬੁਲਟ ਆ, ਡਾਕਟਰ ਆਪਣੇ ਤੋਂ ਆਉਂਦਾ, ਉਹ ਭਰ ਕੇ ਗਿਆ ਸੀ। ਬਹੁਤ ਵਧੀਆ ਕੱਟਾ ਵਾ ਬੁਲਟ ਨਸਲ ਦਾ। ਇਹਦਾ ਵੀ ਦੁੱਧ ਦਾ ਬਹੁਤ ਵਧੀਆ ਕਹਿੰਦਾ ਮਦਰ ਰਿਕਾਰਡ ਸੀ, 26-27 ਲੀਟਰ ਦਾ ਹੈਗਾ ਸੀ, ਉਹਦਾ ਆਪਾਂ ਇਹਦਾ ਭਰਾਇਆ। ਇਹਦੀ ਮਾਂ ਦਾ ਦੁੱਧ ਹੈਗਾ ਵਾ 17, ਕਿਉਂਕਿ ਆ ਵਾ, ਠੀਕ ਹੈ ਨਾ। ਕਿੱਦਾਂ ਦੇ ਆਪਣੇ ਜਾਨਵਰ ਲੱਗੇ, ਵੀਡੀਓ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ। ਧੰਨਵਾਦ।